ਇਹਨਾਂ ਨੂੰ ਪਤਾ ਵੀ ਕੋਰਟ ਕਚਹਿਰੀਆਂ ਦੇ ਵਿੱਚੋਂ ਅੱਜ ਤੱਕ ਕਿਵੇਂ ਉਮਰਾਂ ਗਾਲੀਆਂ ਨੇ ਲੋਕਾਂ ਨੇ ਇੱਥੇ, ਵੀ ਉਮਰਾਂ ਲੱਗ ਜਾਣਗੀਆਂ ਪਰ ਇਨਸਾਫ ਨਹੀਂ ਮਿਲੂਗਾ ਕਿਸੇ ਨੂੰ। ਵੀ ਪੁਲਿਸ ਸਿਰਫ ਤੁਹਾਡੇ ਤੇ ਲਾਠੀਆਂ ਵਾਸਤੇ ਰੱਖੀ ਹੋਈ ਹੈਗੀ, ਤੁਹਾਡੇ ਤੇ ਅੱਥਰੂ ਗੈਸ ਦੇ ਗੋਲੇ ਵਸਾਉਣ ਵਾਸਤੇ ਰੱਖੀ ਹੋਈ ਹੈਗੀ। ਅੰਨਾ ਹਜ਼ਾਰੇ ਦੇ ਨਾਲ ਰਲ ਕੇ ਧਰਨੇ ਮੁਜ਼ਾਹਰੇ ਲਾਉਂਦੇ ਸੀ, ਚਾਹੇ ਕੋਈ ਮੁਲਾਜ਼ਮ ਧਰਨੇ ਲਾਉਂਦਾ ਸੀ, ਉਹਨਾਂ ਦੇ ਧਰਨੇ 'ਚ ਆ ਕੇ ਬਹਿੰਦੇ ਸੀ। ਜਿਹੜੀ ਪੁਲਿਸ ਆ, ਜਿਹੜੇ ਕਹਿੰਦੇ ਸੀ ਅਸੀਂ ਲੋਕਾਂ ਦੇ ਆ, ਉਹ ਤੁਹਾਡੇ ਨਹੀਂ। ਇਹ ਨਹੀਂ ਇੱਥੋਂ ਦੇ ਭੁੱਸਰੇ ਹੋਏ ਡੀਸੀ ਦੇ, ਇਹ ਨਹੀਂ ਇੱਥੋਂ ਦੀ ਸਰਕਾਰ ਦੇ, ਇਹ ਨਹੀਂ ਅਕਾਲੀਆਂ ਕਾਂਗਰਸੀਆਂ ਦੇ ਤੇ ਭਾਜਪਾ ਦੇ। ਜਦੋਂ ਤਾਂ ਅਸੀਂ ਪਰਾਲੀ ਨੂੰ ਅੱਗ ਲਾਉਣੇ ਆਗੇ, ਉਦੋਂ ਇਹਨਾਂ ਦੀ ਸੈਟੇਲਾਈਟ ਕੰਮ ਕਰਦੀ ਹੈਗੀ, ਉਦੋਂ ਲਾਲ ਐਂਟਰੀਆਂ ਮਾਰਦੇ ਨੇ ਸਾਡੇ ਖੇਤਾਂ ਦੀਆਂ ਜ਼ਮੀਨਾਂ ਤੇ। ਨਕਲੀ ਭਗਤ ਸਿੰਘ ਦਾ ਵਾਰਸ ਕਹਾਉਂਦਾ ਸੀ ਜਿਹੜਾ, ਲੋਕਾਂ ਨੇ ਇਹਦਾ ਚਿਹਰਾ ਨੰਗਾ ਕਰਿਆਗਾ ਵੀ ਅਸਲੀ ਇਨਕਲਾਬ ਲਿਆਉਣ ਵਾਲੇ ਲੋਕ ਉਹ ਦਰੀਆਂ ਤੇ ਬਹਿੰਦੇ ਨੇ, ਸੰਘਰਸ਼ਾਂ ਦੇ ਮੈਦਾਨ 'ਚ ਰਹਿੰਦੇ ਨੇ, ਉਹ ਏਸੀਆਂ 'ਚ ਨਹੀਂ ਰਹਿੰਦੇ ਹੁੰਦੇ। ਭਗਤ ਸਿੰਘ ਦੇ ਵਾਰਸ ਏਸੀਆਂ 'ਚ ਉਹ ਰਹਿੰਦੇ ਨੇ ਜਿਨ੍ਹਾਂ ਨੂੰ ਭਗਤ ਸਿੰਘ ਨੇ ਕਿਹਾ ਸੀ ਵੀ ਸਾਮਰਾਜਵਾਦ ਮੁਰਦਾਬਾਦ, ਪਰ ਅੱਜ ਵੀ ਇਹ ਉਹਨਾਂ ਸਾਮਰਾਜੀਆਂ ਦੀ ਰਾਖੀ ਕਰਦੇ ਨੇ। ਜਿਹੜੀ ਇੱਥੇ ਪਾਈਪਲਾਈਨ ਨਿਕਲ ਰਹੀ ਆ, ਉਹ ਪ੍ਰਾਈਵੇਟ ਕੰਪਨੀ ਆ, ਜਿਹਦੀ ਵੱਡੀ ਪੱਧਰ ਤੇ ਇਹਨਾਂ ਨੇ ਪੁਲਿਸ ਲਾਈ ਆ। ਜਾਣੀ ਕਿ ਜਦੋਂ ਅਸੀਂ ਘਰੋਂ ਤੁਰ ਪਏ ਸੀ, ਸੀਆਈਡੀ ਦੇ ਗੇੜੇ ਲੱਗ ਰਹੇ ਸੀ, ਤਪੇ ਸਾਨੂੰ ਘੇਰਿਆ ਗਿਆ ਸਾਡੀ ਗੱਡੀ ਨੂੰ। ਬਾਕੀ ਗੱਡੀਆਂ ਨਿਕਲ ਚੁੱਕੀਆਂ ਸੀ ਕਾਫਲੇ 'ਚ, ਜਿਹ 'ਚ ਸਾਡੀਆਂ ਮਾਵਾਂ ਭੈਣਾਂ ਸੀ। ਉਹ ਕਾਫਲੇ ਨੂੰ, ਉਹ ਗੱਡੀ ਨੂੰ ਰੋਕਿਆ ਗਿਆ ਉੱਥੇ। ਉਹਨਾਂ ਨੂੰ ਲੱਗਿਆ ਵੀ ਇਹਨਾਂ ਵਾਸਤੇ ਤਾਂ ਦੋ ਪੁਲਿਸ ਵਾਲੇ ਵਾਧੂ ਨੇ। ਉਹ ਦੋ ਨੂੰ ਤਾਰ ਕੇ ਬਾਕੀ ਗੱਡੀ ਲੈ ਕੇ ਚਲੇ ਗਏ। ਬਰਨਾਲਾ ਜ਼ਿਲ੍ਹੇ ਦੇ ਪ੍ਰਧਾਨ ਨੂੰ ਕਹਿੰਦੇ, ਚਮਕੌਰ ਕਿੱਥੇ ਆ? ਅਸੀਂ ਆਖਿਆ, ਅਸੀਂ ਤਾਂ ਕਿਸੇ ਨੂੰ ਜਾਣਦੇ ਨਹੀਂ ਭਾਈ। ਉਸ ਤੋਂ ਬਾਅਦ ਉਹਨਾਂ ਨੇ ਗੱਡੀ ਦੀ ਚਾਬੀ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਦੀਆਂ ਨੀਤੀਆਂ ਨੂੰ ਸਾਡੇ ਆਗੂ ਵੀਰ ਭਲੀ ਭਾਂਤ ਸਮਝਦੇ ਨੇ। ਸਾਡੇ ਉਸ ਵੀਰ ਨੇ ਚਾਬੀ ਨੂੰ ਪਹਿਲੇ ਹੀ ਹੱਥ ਰੱਖਿਆ ਹੋਇਆ ਸੀ। ਇੱਕ ਵੀਰ ਨੇ ਪਿੱਛੇ ਉਤਰੇ, ਉਹਨਾਂ ਨੇ ਲੱਕ ਫੜ ਕੇ ਪੁਲਿਸ ਵਾਲਿਆਂ ਨੂੰ ਪਰੇ ਕਰਤਾ। ਜਾਣੀ ਕਿ ਗੱਡੀ ਅਸੀਂ ਉੱਥੋਂ ਭਜਾ ਲਈ। ਜਾਣੀ ਕਿ ਨਾਕਿਆਂ ਦੇ ਉੱਤੇ, ਹਰ ਇੱਕ ਜ਼ਿਲ੍ਹੇ ਦੇ ਉੱਤੇ ਨਿਗਾਹ ਰੱਖਦੇ ਸੀ, ਜਾਣੀ ਕਿ ਇਹਨਾਂ ਕੋਲੇ ਸੰਘਰਸ਼ੀ ਲੋਕਾਂ ਨੂੰ, ਹੱਕੀ ਮੰਗਦੇ ਜਿਹੜੇ ਲੋਕ ਉਹਦੇ ਹੱਕ ਦੀਆਂ ਗੱਲਾਂ ਕਰਦੇ ਆ, ਉਹਨਾਂ ਨੂੰ ਰੋਕਣ ਦੇ ਲਈ ਇਹਨਾਂ ਕੋਲੇ ਪ੍ਰਬੰਧ ਹੈਗੇ ਨੇਗੇ। ਪਰ ਇਹ ਕੰਪਨੀਆਂ ਨੂੰ ਅੱਗੇ ਵਧਣ ਲਈ ਵੀ ਇਹਨਾਂ ਜਿਹੜੇ ਲੋਕ ਹੱਕ ਮੰਗਦੇ ਨੇ, ਇਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ, ਇਸ ਗੱਲ ਦਾ ਇਹਨਾਂ ਕੋਲੇ ਕਹਿੰਦੇ ਕੋਈ ਹੱਲ ਨਹੀਂ ਹੈਗਾ। ਜਾਣੀ ਕਿ ਭਗਵੰਤ ਮਾਨ ਕਹਿੰਦਾ ਗਾ ਕਿ ਬਿਨਾਂ ਵਜ੍ਹਾ ਤੋਂ ਧਰਨੇ ਲਾਉਂਦੇ ਨੇਗੇ। ਉਹ ਕਹਿੰਦਾ ਗਾ ਜਿਨ੍ਹਾਂ ਦੀ ਸਰਕਾਰ ਆਪ ਧਰਨਿਆਂ ਚੋਂ ਨਿਕਲੀ ਹੋਵੇ, ਭਗਵੰਤ ਮਾਨ ਦੀ ਸਰਕਾਰ ਅੰਨਾ ਹਜ਼ਾਰੇ ਦੇ ਨਾਲ ਰਲ ਕੇ ਧਰਨੇ ਮੁਜ਼ਾਹਰੇ ਲਾਉਂਦੇ ਸੀ, ਚਾਹੇ ਕੋਈ ਮੁਲਾਜ਼ਮ ਧਰਨੇ ਲਾਉਂਦਾ ਸੀ, ਉਹਨਾਂ ਦੇ ਧਰਨਿਆਂ 'ਚ ਆ ਕੇ ਬਹਿੰਦੇ ਸੀ ਤੇ ਗੱਲਾਂ ਕਰਦੇ ਸੀ ਵੀ ਸਾਡੀ ਸਰਕਾਰ ਆਉਣ ਦਿਓ, ਧਰਨੇ ਨਹੀਂ ਲੱਗਣ ਦਿਆਂਗੇ। ਸਭ ਤੋਂ ਵੱਧ ਇਹਨਾਂ ਦੀ ਸਰਕਾਰ ਦੇ ਹੁੰਦੇ ਹੋਏ ਧਰਨੇ ਲੱਗੇ ਨੇਗੇ, ਕਿਉਂਕਿ ਜਦੋਂ ਵੀ ਕਿਸੇ ਨੂੰ ਮੀਟਿੰਗਾਂ ਦਾ ਟਾਈਮ ਇਹ ਦਿੰਦੇ ਨੇਗੇ, ਉਹਨਾਂ ਮੀਟਿੰਗਾਂ ਦੇ ਵਿੱਚੋਂ ਸਿਰਫ ਚੁਟਕਲਿਆਂ ਤੋਂ ਸਿਵਾਏ ਹੋਰ ਕੁਝ ਨਹੀਂ ਨਿਕਲਦਾ। ਆਹ ਦੇ ਕੇ ਭਗਵੰਤ ਮਾਨ ਹੱਕ ਆ ਜਿਹੜੇ ਉਹਨਾਂ ਦੇ, ਉਹਨਾਂ ਚੁਟਕਲੇ ਸੁਣਾ ਕੇ ਘਰਾਂ ਨੂੰ ਭੇਜਦਾ ਗਾ। ਪਰ ਆਹ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਇਹਨਾਂ ਨੂੰ ਦੱਸਦੇ ਨੇ, ਭਾਵੇਂ ਉਹ ਦੀਨੇਵਾਲ ਹੋਵੇ ਜਾਂ ਫਿਰ ਉਹ ਲੇਲੇਵਾਲ ਪਿੰਡ ਹੋਵੇ। ਦੀਨੇਵਾਲ ਪਿੰਡ ਦੇ ਵਿੱਚ ਜਿੰਨਾ ਤਸ਼ੱਦਦ ਪੁਲਿਸ ਨੇ ਕੀਤਾ ਗਾ, ਚਾਹੇ ਉਹ ਮਾਵਾਂ ਭੈਣਾਂ ਨੇ, ਚਾਹੇ ਸਾਡੇ ਵੀਰ ਨੇ, ਹੱਸ ਹੱਸ ਕੇ ਸੰਘਰਸ਼ ਨੂੰ ਲੜਿਆ ਗਾ, ਹੱਸਦੇ ਹੋਏ ਅੱਥਰੂ ਗੈਸ ਦੇ ਗੋਲੇ ਝੱਲੇ ਨੇਗੇ। ਅੱਜ ਵੀ ਉਸ ਦਿਨ ਤੋਂ ਲੈ ਕੇ ਅਜੇ ਤੱਕ ਸਾਡੇ ਵੀਰ, ਸਾਡੀਆਂ ਮਾਵਾਂ ਭੈਣਾਂ ਦੇ ਗਲੇ ਖਰਾਬ ਨੇ ਉਹਨਾਂ ਗੋਲਿਆਂ ਦਾ ਕਰਕੇ। ਪਰ ਉਸ ਦਿਨ ਤੋਂ ਲੈ ਕੇ ਇੱਕ ਦਿਨ ਵੀ ਘਰੇ ਨਹੀਂ ਬੈਠੇ, ਚਾਹੇ ਉਹ ਕੋਈ ਪਿੰਡਾਂ ਦੇ ਵਿੱਚ ਸੰਘਰਸ਼ ਚੱਲਦੇ ਹੋਣ, ਕੁਰਕੀਆਂ ਲੈ ਕੇ ਆਉਂਦੇ ਹੋਣ, ਚਾਹੇ ਵਾਰੰਟ ਕਬਜ਼ੇ ਲੈ ਕੇ ਆਉਂਦੇ ਹੋਣ, ਉਹਨਾਂ ਨੂੰ ਵਾਪਸ ਮੋੜਿਆ ਜਦੋਂ ਵਾਰੰਟ ਕਬਜ਼ੇ ਲੈ ਕੇ ਆਉਂਦੇ ਨੇਗੇ, ਕਿਉਂਕਿ ਪਹਿਲੇ ਸਰਕਾਰਾਂ ਦੀਆਂ ਘਟੀਆ ਨੀਤੀਆਂ ਕਰਕੇ ਸਾਡੇ ਤੇ ਚੜ੍ਹਦੇ ਨੇਗੇ ਕਰਜ਼ੇ, ਫਿਰ ਇਹ ਸਰਕਾਰਾਂ ਲਿਆਉਂਦੀਆਂ ਨੇ ਵਾਰੰਟ ਕਰਜ਼ੇ, ਫਿਰ ਲਿਆਉਂਦੀਆਂ ਨੇ ਘਰਾਂ ਦੀਆਂ ਤੇ ਜ਼ਮੀਨਾਂ ਦੀਆਂ ਕੁਰਕੀਆਂ। ਇਸ ਕਰਕੇ ਕਹਿਣੇ ਆਗੇ ਵੀ ਬਈ ਸਾਨੂੰ ਜਾਗਦੇ ਰਹਿਣਾ ਚਾਹੀਦਾ ਗਾ। ਸਾਡੇ ਤੇ ਕਰਜ਼ੇ ਚੜ੍ਹਦੇ ਕਿਉਂ ਨੇ? ਜਦੋਂ ਤਾਂ ਅਸੀਂ ਪਰਾਲੀ ਨੂੰ ਅੱਗ ਲਾਉਣੇ ਆਗੇ, ਉਦੋਂ ਇਹਨਾਂ ਦੀ ਸੈਟੇਲਾਈਟ ਕੰਮ ਕਰਦੀ ਹੈਗੀ, ਉਦੋਂ ਲਾਲ ਐਂਟਰੀਆਂ ਮਾਰਦੇ ਨੇ ਸਾਡੇ ਖੇਤਾਂ ਦੀਆਂ ਜ਼ਮੀਨਾਂ ਤੇ। ਜਦੋਂ ਸਾਡੇ ਕੋਲ ਕਣਕ ਨੂੰ ਸੁੰਡੀ ਪੈਂਦੀ ਆ, ਉਦੋਂ ਕੋਈ ਅਧਿਕਾਰੀ ਆ ਕੇ ਤੇ ਖੜਦਾ ਨਹੀਂ, ਉਦੋਂ ਇਹਨਾਂ ਦੀ ਸੈਟੇਲਾਈਟ ਕੰਮ ਨਹੀਂ ਕਰਦੀ। ਦਿਖਾਓ ਸੁੰਡੀ ਕਿੱਥੇ ਆ, ਕਿੰਨੀ ਕਰੋੜ ਜਿਹੜੀ ਉਹਦੇ ਵਿੱਚ ਅਸੀਂ ਪਾ ਚੁੱਕੇ ਆ, ਦੋ ਦੋ ਵਾਰੀ ਵੀਰਾਂ ਦੇ ਵਿੱਚ ਦਵਾਈ ਪਾਤੀ ਹੈਗੀ, ਪਰ ਸੁੰਡੀ ਨਹੀਂ ਮਰ ਰਹੀ। ਪਰ ਹਾਂ, ਉਹ ਜਿਹੜੀ ਇਹ ਸਪਰੇਆਂ ਨੇ, ਰੇਹਾਂ ਨੇ, ਸਾਡੇ ਮਾਵਾਂ ਦੇ ਜਿਹੜੇ ਪੁੱਤ ਨੇਗੇ, ਜਾਂ ਤਾਂ ਉਹ ਸਪਰੇਹਾਂ ਪੀ ਕੇ ਮਰ ਰਹੇ ਨੇ। ਇਹਨਾਂ ਜਿਹੜੇ ਕਰਜ਼ੇ ਚਾੜ੍ਹੇ ਨੇ ਸਰਕਾਰਾਂ ਨੇ, ਜਾਂ ਸਾਡੇ ਚਿੱਟੇ ਦੀ ਭੇਟ ਚੜ੍ਹ ਕੇ ਸਾਡੇ ਨੌਜਵਾਨ ਜਿਹੜੇ ਮਰ ਰਹੇ ਨੇ, ਪਰ ਸਰਕਾਰ ਨੂੰ ਉਦੋਂ ਪੁਲਿਸ ਨਹੀਂ ਤੇ ਆਉਂਦੀ ਜਦੋਂ ਕਿਸੇ ਦਾ ਪੁੱਤ, ਜਦੋਂ ਬਾਂਹ ਦੇ ਵਿੱਚ ਸਿਰਿੰਜ ਲਾ ਕੇ ਉਹਦੀ ਮੌਤ ਹੋ ਜਾਂਦੀ ਹੈਗੀ, ਉਦੋਂ ਨਹੀਂ ਇਹਨਾਂ ਦੀ ਪੁਲਿਸ ਉੱਥੇ ਜਾਂਦੀ। ਪੁਲਿਸ ਸਿਰਫ ਤੁਹਾਡੇ ਤੇ ਲਾਠੀਆਂ ਵਾਸਤੇ ਰੱਖੀ ਹੋਈ ਹੈਗੀ, ਤੁਹਾਡੇ ਤੇ ਅੱਥਰੂ ਗੈਸ ਦੇ ਗੋਲੇ ਵਸਾਉਣ ਵਾਸਤੇ ਰੱਖੀ ਹੋਈ ਹੈਗੀ। ਜਿਹੜੀ ਪੁਲਿਸ ਆ, ਜਿਹੜੇ ਕਹਿੰਦੇ ਸੀ ਅਸੀਂ ਲੋਕਾਂ ਦੇ ਆ, ਉਹ ਤੁਹਾਡੇ ਨਹੀਂ। ਇਹ ਨਹੀਂ ਇੱਥੋਂ ਦੇ ਭੁੱਸਰੇ ਹੋਏ ਡੀਸੀ ਦੇ, ਇਹ ਨਹੀਂ ਇੱਥੋਂ ਦੀ ਸਰਕਾਰ ਦੇ, ਇਹ ਨਹੀਂ ਅਕਾਲੀਆਂ ਕਾਂਗਰਸੀਆਂ ਦੇ ਤੇ ਭਾਜਪਾ ਦੇ, ਉਹਨਾਂ ਦੇ ਪਾਲੇ ਹੋਏ ਗੁੰਡੇ ਨੇ ਇਹ। ਪੁਲਿਸ ਅਸਲ ਦੇ ਵਿੱਚ ਹੁਣ ਲੋਕਾਂ ਦੀ ਨਹੀਂ ਰਹੀ, ਪੁਲਿਸ ਹੁਣ ਜੋਕਾਂ ਦੀ ਆ। ਉਹਨਾਂ ਦੇ ਹੱਕ 'ਚ ਹੀ ਖੜਦੀ ਆ, ਉਹਨਾਂ ਦੇ ਹੱਕ 'ਚ ਹੀ ਭੁਗਤਦੀ ਹੈਗੀ। ਕਹਿੰਦੇ ਸਮਝੌਤਾ ਕਰਾ ਦਿੰਦੇ ਆ। ਸਾਡੇ ਵੀਰਾਂ ਨੂੰ ਤੁਸੀਂ ਖੇਤਾਂ ਦੇ ਵਿੱਚ ਉੱਥੇ ਬਿਠਾਈ ਬੈਠੇ ਹੋ। ਚਮਕੌਰ ਨੈਣੇਵਾਲ ਸਾਡਾ ਬਾਈ ਨੂੰ ਪਹਿਲਾਂ ਸਾਰੀ ਰਾਤ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ, ਫਿਰ ਉਹਦੇ ਘਰ ਨੂੰ ਕੀ, ਫਿਰ ਪਿੰਡ ਨੂੰ ਘੇਰਾਬੰਦੀ ਕੀਤੀ ਗਈ। ਹੁਣ ਜਿੱਥੇ ਉਹ ਖੇਤ 'ਚ ਬੈਠਾ, ਉਹਨੂੰ ਕੰਮ ਵੀ ਨਹੀਂ ਕਰਨ ਦਿੰਦੇ, ਉੱਥੇ ਪੁਲਿਸ ਲਾਤੀ ਆ। ਇਹ ਕਿੱਥੋਂ ਦੀ ਜਮਹੂਰੀਅਤ ਆ? ਕਿੱਥੋਂ ਦਾ ਲੋਕਾਂ ਦੇ ਨਾਲ ਇਨਸਾਫ ਆਗਾ? ਜਦੋਂ ਕੋਈ ਮੁਲਾਜ਼ਮ ਕੋਈ ਕੋਰਟ ਕਚਹਿਰੀਆਂ 'ਚ ਜਾਂਦਾਗਾ ਆਪਦੇ ਹੱਕ ਮੰਗਣ, ਜਦੋਂ ਤੇ ਲੋਕ ਇਕੱਠੇ ਹੁੰਦੇ ਨੇ, ਉਹੀ ਜਲਿਆਂਵਾਲਾ ਬਾਗ ਬਣਾਉਂਦੇ ਨੇ, ਉਹੀ ਅੰਗਰੇਜ਼ਾਂ ਦੀਆਂ ਨੀਤੀਆਂ ਲੈ ਕੇ ਆਉਂਦੇ ਨੇ, ਬਾਹਰੋਂ ਕੁੰਡੇ ਲਾ ਦਿੰਦੇ ਨੇਗੇ। ਜਦੋਂ ਕਹਿੰਦੇ ਵੀ ਸਾਡੀ ਜਿਹੜੀ ਗੱਲ ਆ ਉਹ ਪੁਲਿਸ ਪ੍ਰਸ਼ਾਸਨ ਨਾ ਸੁਣੇ, ਤੇ ਤੁਸੀਂ ਨਾ ਕਹਿੰਦੇ ਕਚਹਿਰੀਆਂ 'ਚ ਜਾਵੋ, ਉੱਥੇ ਬੈਠਦਾ ਡੀਸੀ, ਉੱਥੇ ਬੈਠਦੇ ਆ ਵੱਡੇ ਥਾਣੇਦਾਰ, ਜਾਣੀ ਕਿ ਉੱਥੇ ਵੀ ਇਹਨਾਂ ਨੇ ਗੇਟ ਲਾਏ ਨੇ। ਜਦੋਂ ਲੋਕਾਂ ਨੇ ਆਪਦੀ ਆਵਾਜ਼ ਉੱਥੇ ਲੈ ਕੇ ਗਏ ਨੇਗੇ ਵੀ ਜਿਹੜੇ ਅੰਦਰ ਨੇ ਅੰਦਰ ਰਹਿਣਗੇ, ਵੀ ਅਸੀਂ ਬਾਹਰ ਨਹੀਂ ਜਾਣ ਦਿੰਦੇ, ਜਾਣੀ ਕਿ ਇੱਥੋਂ ਤੱਕ ਇਹ ਉਤਰੇ ਹੋਏ ਨੇਗੇ। ਜਦੋਂ ਇਹ ਕਾਲੇ ਕਾਨੂੰਨ ਬਣਾਏ ਸੀ, ਉਦੋਂ ਆਪਾਂ ਨੇ ਕਿਹਾ ਸੀਗਾ, ਇਹਨਾਂ ਨੇ ਕਾਨੂੰਨ 'ਚ ਘੜਿਆ ਸੀ ਵੀ ਤੁਸੀਂ ਜਿਹੜੀ ਆਪਦੀ ਸੁਣਵਾਈ ਹੈਗੀ ਉਹ ਤੇ ਨਹੀਂ ਕਰ ਸਕਦੇ ਥਾਣੇ ਕਚਹਿਰੀਆਂ ਦੇ ਵਿੱਚ। ਜਦੋਂ ਸਾਡੀ ਜਿਹੜੀ ਸੁਣਵਾਈ ਆ, ਸਾਨੂੰ ਪਤਾ ਗਾ, ਅੱਜ ਤੱਕ ਕਿਤੇ ਨਹੀਂ ਹੁੰਦੀ। ਕਿਸੇ ਧੀ ਭੈਣ ਦਾ ਰੌਲਾ ਪੈਂਦਾ ਗਾ, ਜੇ ਪੁਲਿਸ ਵਾਲਿਆਂ ਨੂੰ ਲਿਖਾਉਣ ਚਲੇ ਜਾਓ ਨਾ ਵੀ ਸਾਨੂੰ ਕੋਈ ਧਮਕੀਆਂ ਦੇ ਰਹੇ ਨੇਗੇ, ਤਾਂ ਥਾਣੇਦਾਰ ਕਹਿੰਦੇ ਆ ਕਿ ਇੱਥੇ ਆਏਂ ਨਹੀਂ ਅਸੀਂ ਲਿਖਾ ਸਕਦੇ ਹੈਗੇ, ਅਸੀਂ ਸਮਝੌਤਾ ਕਰਾ ਸਕਦੇ ਆਗੇ, ਜਾਂ ਤੁਸੀਂ ਫਿਰ ਕਚਹਿਰੀਆਂ 'ਚ ਵਗ ਜਾਓ, ਤੁਸੀਂ ਕੋਰਟ ਕੇਸ ਲਾ ਦਿਓ। ਇਹਨਾਂ ਨੂੰ ਪਤਾ ਵੀ ਕੋਰਟ ਕਚਹਿਰੀਆਂ ਦੇ ਵਿੱਚੋਂ ਅੱਜ ਤੱਕ ਕਹਿੰਦੇ ਉਮਰਾਂ ਗਾਲੀਆਂ ਨੇ ਲੋਕਾਂ ਨੇ ਉੱਥੇ, ਵੀ ਉਮਰਾਂ ਲੱਗ ਜਾਣਗੀਆਂ ਪਰ ਇਨਸਾਫ ਨਹੀਂ ਮਿਲੂਗਾ ਕਿਸੇ ਨੂੰ। ਜਾਣੀ ਕਿ ਇਸ ਤਰ੍ਹਾਂ ਇਹਨਾਂ ਕੋਲੇ ਆਪਦੇ ਆਪਦੇ ਰਾਹ ਬਣਾਏ ਹੋਏ ਨੇ ਲੋਕਾਂ ਨੂੰ ਲੁੱਟਣ ਦੇ ਲਈ ਤੇ ਕੁੱਟਣ ਦੇ ਲਈ। ਹੁਣ ਇਹ ਤੁਸੀਂ ਤੈਅ ਕਰਨਾ ਵੀ ਅਸੀਂ ਕਿਸ ਰਾਹ ਤੇ ਜਾਣਾ। ਆਪਦੀਆਂ ਹੱਕੀ ਮੰਗਾਂ ਮਨਵਾਉਣ ਲਈ ਸੰਘਰਸ਼ਾਂ ਦੇ ਵਿੱਚ ਤਿਆਰ ਰਿਹਾ ਕਰੋ। ਸੋ ਸੈਕਟਰੀ ਸਾਹਿਬ ਖੜੇ ਹੋ ਗਏ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਹੋਏ ਲੋਕਾਂ ਦੀ।